ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ ਤੇ ਫਾਰਮ 'ਚੋਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਚਾਰ ਹੀਫਰ ਵਹਿੜਾਂ ਨੇ, ਟੌਪ ਕਲਾਸ ਆ ਬਾਈ। ਇੱਕ ਜਰਸੀ ਦਾ ਨਗੀਨਾ ਆ ਗਿਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ।
ਤਪਾ ਤੇ ਭਦੌੜ ਸ਼ਹਿਰ ਆ ਗਏ ਡਾਕਟਰ।
ਮੋਬਾਈਲ ਨੰਬਰ ਬੋਲ।
ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਕਿਵੇਂ ਚੱਲਦਾ ਧਰਮਿੰਦਰ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਚੱਲੀ ਜਾਂਦਾ ਡਾਕਟਰ।
ਵਧੀਆ ਚੱਲੀ ਜਾਂਦਾ ਹਨਾ?
ਹਾਂ, ਪਹਿਲਾਂ ਵੀਡੀਓ ਆਪਾਂ ਤਾਂ ਨਹੀਂ ਸੀ ਪਾਉਂਦੇ, ਮੰਨ ਲਾ ਇੱਕ ਪਾਸੇ ਇੱਕ ਫਾਰਮਰ ਨਾਲ ਸੀਗਾ ਆਪਣਾ ਕੰਟੈਕਟ, ਨੱਬੇ ਨੱਬੇ ਵੱਛੀਆਂ ਦਿੱਤੀਆਂ ਆਪਾਂ ਉਹਨਾਂ ਨੂੰ।
ਓਕੇ, ਮੌਕਾ ਹੀ ਨਹੀਂ ਸੀ ਮਿਲਦਾ ਨਾ ਵੀਡੀਓ ਪਾਉਣ ਦਾ।
ਹਾਂ, ਮੌਕਾ ਹੀ ਨਹੀਂ ਸੀ ਮਿਲਦਾ ਵੀਡੀਓ ਪਾਉਣ ਦਾ।
ਹੂੰ, ਕਈ ਵਾਰੀ ਫੋਨ ਵੀ ਲਾਇਆ ਪਰ ਕਈ ਵਾਰੀ ਟਾਈਮ ਦੀ ਸ਼ਾਰਟੇਜ ਹੋਣ ਕਰਕੇ।
ਹਾਂ ਹਾਂ ਹਾਂ
ਨਾਮ ਤੇ ਐਡਰੈਸ ਬੋਲ ਦੋ।
ਨਾ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ ਆਪਣਾ।
ਹੂੰ,
ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਆਪਣਾ ਕੰਟੈਕਟ ਨੰਬਰ ਹੈਗਾ ਜੀ।
ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਪਹਿਲਾਂ ਕੱਦ ਹੀ ਬਹੁਤ ਯਾਰ ਵੱਛੀ ਦਾ ਹਨਾ ਬਾਈ।
ਡਾਕਟਰ ਪੂਰੀ ਫੁੱਲ ਵੱਛੀ ਡਬਲ ਆ ਗਈ, ਵਰਲਡ ਵਾਈਡ ਦੇ ਮੌਂਟਰੀਅਲ ਸੀਮਨ ਦੀ ਆ, ਆਪਣੇ ਕੋਲੇ ਵਿਦ ਡਿਟੇਲ ਆ।
ਹੂੰ
ਇੱਕ ਤਾਂ ਅਗਲਾ ਕਹਿੰਦਾ ਵੀ ਕੁਛ ਨਹੀਂ, ਆਹ ਵੱਛੀ ਖੜੀ ਆ, ਉੱਨੀ ਜਨਵਰੀ ਨੂੰ ਆਪਾਂ ਇਹਦੀ ਖੁਦ ਏਆਈ ਕੀਤੀ ਹੈਗੀ।
ਹੂੰ, ਠੀਕ ਆ, ਓਕੇ, ਠੀਕ ਆ,
ਹਾਂਜੀ, ਤੇ ਪੂਰਾ ਟੌਪ ਦਾ ਸੀਮਨ ਲਾਇਆ ਆਪਾਂ ਇਹਦੇ।
ਠੀਕ ਆ, ਹੂੰ, ਸਹੀ ਆ,
ਰਹਿਣਾ ਨਾ ਰਹਿਣਾ ਉਹ ਅਗਲੇ ਦੀ ਕਿਸਮਤ ਆ, ਪਰ ਕੇਰਾਂ ਸੈਕਸੜ ਲਾਤਾ, ਆਪਣੇ ਕੋਲੇ ਸੈਕਸੜ ਪਿਆ ਸੀ ਮੌਕੇ ਤੇ।
ਠੀਕ ਆ ਬਾਈ।
ਹਾਂਜੀ,
ਹੂੰ, ਠੀਕ ਆ ਬਾਈ। ਖੋਲ ਦੇ ਬਾਈ, ਤੋਰ ਦੇ। ਫੁੱਲ ਕੱਦ, ਫੁੱਲ ਪਲੀ ਵੀ।
ਉਦੋਂ ਬਾਅਦ ਹੀਟ ਮਿਸ ਕਰ ਗਈ ਸਹੀ।
ਓਕੇ, ਸੀਮਨ ਬਾਈ ਨੇ ਲਾਤਾ ਤੇ ਬਾਈ ਕਹਿੰਦਾ ਸੀਮਨ ਲੱਗ ਗਿਆ, ਕੋਈ ਚੱਕਰ ਨਹੀਂ।
ਤੇ
ਚਲੋ ਰਹਿਣਾ ਨਾ ਰਹਿਣਾ ਉਹ ਬਾਅਦ ਦੀਆਂ ਗੱਲਾਂ ਨੇ। ਤੇ ਬਾਕੀ ਤੋਰਾ ਚੈੱਕ ਕਰੋ।
ਬਾਕੀ ਐ ਡਾਕਟਰ ਢਾਂਚਾ ਢੁੰਚਾ ਜ਼ਿਆਦੇ ਵੱਡਾ, ਜੇ ਐ ਮੰਨ ਕੇ ਚੱਲ ਇਸ ਸੀਮਨ ਤੇ ਵੱਛੀ ਰਹਿ ਗਈ ਤਾਂ ਐ ਮੰਨ ਲਾ ਵੀ ਨੌ ਮਹੀਨਿਆਂ ਦੇ ਵਿੱਚ ਵੱਛੀ ਡੇਢ ਲੱਖ ਦੀ ਐ।
ਹੂੰ, ਮੈਂ ਕਹਿੰਦਾ ਯਾਰ ਚੀਜ਼ ਹੈ ਇੱਕ ਕਿ ਨਹੀਂ।
ਐਡੇ ਵੱਡੇ ਢਾਂਚੇ ਦੀ ਵੱਛੀ, ਐਡਾ ਕੱਦ ਕਾਠ, ਬਾਕੀ ਤੋਰੇ ਤਾਰੇ ਦੀ ਵਾਲੀ ਜ਼ਿਆਦੇ ਸਿੱਧੀ ਤੇ ਲੱਤਾਂ ਲੁੱਤਾਂ ਦੀ ਸਾਫ਼ ਹੈ।
ਹੂੰ, ਸਹੀ ਹੈ। ਐਡੀ ਪਲੀ ਵੀ ਵੱਛੀ ਬਹੁਤ ਘੱਟ ਮਿਲਦੀ ਆ ਤੇ ਪਲਦੀ ਵੀ ਫਿਰ ਖੁਰਾਕ ਨਾਲ ਹੀ ਆ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਪੂਰੇ ਫੁੱਲ ਖੁਰਾਕ ਨਾਲ ਪਲੀ ਵੀ ਆ, ਫਾਰਮ ਚ ਆਂਗਾ ਹੋਊਗਾ ਵੱਛੀਆਂ।
ਹੂੰ, ਸਹੀ ਗੱਲ ਆ।
ਹਾਂਜੀ,
ਤੇ ਤੋਰਾ ਚੈੱਕ ਕਰੋ, ਇੱਕ ਨੰਬਰ ਪ੍ਰਿੰਟ, ਸੁਭਾਅ ਦੇ ਜਮਾ ਠੰਡੇ ਸੁਭਾਅ ਦੀ ਆ।
ਬਾਕੀ ਡਾਕਟਰ ਜਿੰਦ ਜਾਨ ਸਮੀ ਪਲੀ ਬਾਹਲੀ ਜ਼ਿਆਦੇ ਆ ਵੱਛੀ।
ਤੋਰਾ ਤੋਰਾ ਇੱਕ ਨੰਬਰ। ਝੋਲੀ ਨੇੜ ਤੋਂ ਵੀ ਚੈੱਕ ਕਰਵਾ ਦੇਂਗੇ। ਬਿਊਟੀਫੁਲ ਆ ਕਰਮਾਂ। ਕੀ ਮੁੱਲ ਆ ਫਿਰ ਜਾਇਜ਼ ਇਹਦਾ?
ਮੁੱਲ ਡਾਕਟਰ ਇੱਕ ਦਾ ਨਹੀਂ, ਦੋ ਦਾ ਨਹੀਂ, ਸਾਰੀਆਂ ਵੱਛੀਆਂ ਦਾ ਮੁੱਲ ਕਰਾਉਣਾ ਇੱਕ ਸਵਾ ਲੱਖ ਕਰਾ ਲਓ, ਇੱਕ ਲੱਖ ਵੀਹ ਹਜ਼ਾਰ ਕਰਾ ਲਓ, ਜਿਹੜਾ ਦੇਣਾ ਲੈਣਾ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਹੈਗਾ ਬਸ।
ਹੂੰ, ਓਕੇ,
ਛੋਟ ਛੱਪਾ ਕਰ ਦਾਂਗੇ, ਪਹੁੰਚ ਵਿੱਚ ਕਰ ਦਿਆਂਗੇ, ਕਿਰਾਇਆ ਫ੍ਰੀ ਕਰ ਦਿਆਂਗੇ।
ਲੈ ਬਿਊਟੀ ਚੈੱਕ, ਜਮਾ ਜਾਇਜ਼ ਮੁੱਲ ਆ। ਇੱਕ ਲੱਖ ਦਸ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਪਹੁੰਚ ਆ ਜਿਹੜੀ ਫ੍ਰੀ ਹੋ ਜੂਗੀ। ਝੋਲੀ ਨੇੜ ਤੋਂ ਚੈੱਕ ਕਰਵਾ ਨੇ ਵੀ।
ਚਾਰ ਹੀ ਥਾਣਾ ਡਾਕਟਰ ਗਰੰਟੀ ਹੋਊ ਆਪਣੀ, ਬੰਦਾ ਚਾਹੇ ਗੱਡੀ ਚੋਂ ਰਾਹ ਘਰੇ ਵਾਪਸ ਭੇਜ ਦੇ।
ਠੀਕ ਆ, ਠੀਕ ਆ ਬਾਈ, ਬਿਊਟੀਫੁਲ ਆ ਹਨਾ।
ਹਾਂ, ਮੈਂ ਕਿਹਾ ਕੱਦ ਵਿੱਢ ਜਾਨ ਜਿੰਦ ਬਾਹਲੀ ਜ਼ਿਆਦਾ ਚੰਗੀ ਹੈਗੀ।
ਹੂੰ,
ਪ੍ਰੋਪਰ ਡਿਟੇਲ ਇੱਕ ਤਾਂ ਅਗਲਾ ਕਹਿੰਦਾ ਕਹਿਣ ਵਾਲੀ ਹੈਗੀ, ਆਪਣੇ ਕੋਲੇ ਵਿਦ ਡਿਟੇਲ ਲਿਖ ਕੇ ਲਈ ਵੀ ਆਪਣੇ ਕੋਲੇ,
ਸਹੀ ਗੱਲ ਆ। ਸਾਰਾ ਬਾਈ ਫੋਨ 'ਚ ਡਾਟਾ ਲਈ ਬੈਠਾਗਾ। ਸੀਮਨ ਭਰਦੇ ਦੀ ਵੀਡੀਓ ਬਾਈ ਕੋਲੇ ਪ੍ਰੋਪਰ ਹੈਗੀ ਆ।
ਉਹ ਵੀ ਆਪਣੇ ਕੋਲੇ ਫੁੱਲ ਹੈਗੀ ਹੈਗੀ।
ਅੱਗੇ ਦੋ ਨੰਬਰ ਤੇ ਆ ਗਈ। ਇਹਦੀ ਉਮਰ?
ਅੱਗੇ ਜਿਹੜੀ ਡਾਕਟਰ ਦੋ ਨੰਬਰ ਤੇ ਆ, ਇਹ ਪੈਪਰ ਦੀ ਵੱਛੀ ਹੈਗੀ, ਤਿੰਨ ਕੁਆਂਟਲ ਦੀ ਹੈਗੀ ਵੱਛੀ, ਪੂਰਾ ਬੋਡੀ weight ਕੀਤਾ ਹੋਇਆ, ਹਾਈਟ ਲੈਂਥ ਸਾਰਾ ਕੁਝ ਮਿਣ ਕੇ ਲਈਆਂ ਵੱਛੀਆਂ।
ਓਕੇ, ਹਾਂਜੀ। ਹੂੰ, ਬਿਊਟੀ ਬੜੀ ਹੈ ਨਾ, ਪ੍ਰਿੰਟ ਪ੍ਰਿੰਟ ਤੋਰਾ।
ਬਾਹਲੀ ਜ਼ਿਆਦਾ ਚੰਗੀ ਵੱਛੀ ਹੈਗੀ ਡਾਕਟਰ, ਇਹ ਏਆਈ ਦੇ ਬਿਲਕੁਲ ਕਾਬਲ ਆ ਵੱਛੀਆਂ।
ਹੂੰ, ਵੱਡੀ ਗੱਲ ਇਹ ਹੁੰਦੀ ਆ ਵੀ ਸੀਮਨ ਦੇ ਕਾਬਲ ਨੇ।
ਐ ਮੰਨ ਕੇ ਚੱਲ ਵੀ ਸੇਵਾ ਨਹੀਂ ਕਰਨੀ ਪੈਂਦੀ ਬਾਹਲਾ ਚਿਰ, ਟੀਕੇ ਦੇ ਕਾਬਲ ਆ ਵੱਛੀ।
ਸਹੀ ਆ। ਹਾਂ, ਜਾਨ ਸਾਰ ਸੀਮਨ ਦੇ ਨੇ।
ਸਟਰਕਚਰ ਬਹੁਤ ਜ਼ਿਆਦਾ ਸੋਹਣਾ, ਪਿੱਠ ਪੁੜੇ ਦੀ ਚੜਾਈ, ਖੜਨੇ ਖੁੜਨ ਦੀ ਢਾਂਚਾ ਦਾ ਬਹੁਤ ਜ਼ਿਆਦਾ ਚੰਗਾ ਵੱਛੀ ਦਾ।
ਹੂੰ,
ਫੇਸ ਫੂਸ ਦੇਖ ਵੱਛੀ ਦਾ।
ਕਿਆ ਬਾਤ ਆ, ਬਿਊਟੀਫੁਲ ਆ ਹਨਾ। ਫੇਸ ਦੇ ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਕੱਟ ਕੁੱਟ ਮੂੰਹ ਤੇ ਪੂਰਾ ਐ ਪ੍ਰਿੰਟ ਵਾਲਾ।
ਬਾਕੀ ਪਿੱਠ ਪੁੜੇ ਦੀ ਚੜਾਈ ਚੜੂਈ ਡਾਕਟਰ ਬਹੁਤ ਜ਼ਿਆਦਾ ਚੰਗੀ ਹੈਗੀ।
ਸਹੀ ਹੈ ਬਾਈ। ਹੂੰ
ਇਹ ਤਾਂ ਐ ਮੰਨ ਕੇ ਚੱਲ ਵੀ ਹਜੇ ਤੱਕ ਸਾਫ਼ ਨਹੀਂ ਹੋਈਆਂ, ਆਈਆਂ ਸੀਗੀਆਂ ਫਾਰਮ ਚੋਂ, ਮਸਾਂ ਹੀ ਲਾਇਆ ਖੁਰਚ ਖੁਰਚ ਕੇ ਗੋਹਾ।
ਹੂੰ, ਠੀਕ ਆ ਬਾਈ। ਹੂੰ, ਬਾਕੀ ਮੁੱਲ ਜਾਇਜ਼ ਆ ਯਾਰ, ਚਾਰਾਂ ਦਾ ਬਾਈ ਨੇ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਪਹੁੰਚ ਕੀਤੀ ਆ।
ਮੁੱਲ ਡਾਕਟਰ ਬਸ ਆਪਣਾ ਦੇਣ ਲੈਣ ਵਾਲਾ ਹੁੰਦਾ, ਲੋਕਾਂ ਵਾਲਾ ਕੰਮ ਨਹੀਂ ਵੀ ਹਾਂ ਮੰਗਣਾ ਪੰਜਾਹ ਪੰਜਾਹ ਤੇ ਦੇਣੀਆਂ ਮੁੜ ਕੇ ਤੀਹ ਤੀਹ ਦੀਆਂ।
ਹੂੰ, ਠੀਕ ਆ। ਹੂੰ,
ਆਪਣਾ ਪਹਿਲਾਂ ਹੀ ਮੁੱਲ ਜਾਇਜ਼ ਕੀਤਾ ਵਾ, ਬਸ ਮੁੱਲ ਦੇਣ ਲੈਣ ਵਾਲਾ ਹੀ ਆ।
ਪਹਿਲਾਂ ਹੀ ਜਾਇਜ਼ ਆ ਮੁੱਲ।
ਇਹਦੇ ਚੋਂ ਅਗਲਾ ਕੋਈ ਐ ਨਾ ਕਹੇ ਵੀ ਬਾਈ ਲੱਖ ਲੈ ਲਾ, ਪਚਾਨਵੇਂ ਲੈ ਲਾ, ਉਹ ਬੰਦਾ ਚਾਹੇ ਬਾਈ ਆਪਾਂ ਨੂੰ ਫੋਨ ਹੀ ਨਾ ਕਰੇ ਹਨਾ।
ਹੂੰ ਹੂੰ ਹੂੰ,
ਆਪਣਾ ਮੁੱਲ ਜਮਾਂ ਹੀ ਜਾਇਜ਼ ਆ।
ਨਹੀਂ ਸਹੀ ਆ। ਜਦੋਂ ਪਹਿਲਾਂ ਹੀ ਗੱਲ ਉਹੋ ਜਿਹੀ ਕਰ ਲਈ ਆਪਾਂ ਹਨਾ, ਮੁੱਲ ਕਰੇ ਹੀ ਨਹੀਂ ਗਾ ਲੈਣ ਦੇਣ ਵਾਲੀ।
ਹਾਂ, ਲੋਕਾਂ ਦਾ ਮੁੱਲ ਨਹੀਂ ਕਰਿਆ।
ਹੂੰ,
ਜੇ ਐਵਰੇਜ ਰੇਟ ਦੇਖੀਏ ਤਾਂ ਮੈਨੂੰ ਲੱਗਦਾ ਸਤਾਈ ਹਜ਼ਾਰ ਰੁਪਏ ਦਾ ਹੀ ਪੈ ਗਿਆ।
ਪਰ ਪੀਸ।
ਹਾਂ, ਤੇ ਸਤਾਈ ਹਜ਼ਾਰ ਦੇ ਹਿਸਾਬ ਨਾਲ ਇਹ ਜਿਹੀਆਂ ਵੱਛੀਆਂ ਕੋਈ ਨਹੀਂ ਦਿੰਦਾ।
ਹੂੰ, ਹਾਂ ਸਹੀ ਗੱਲ ਆ ਬਾਈ। ਜਿਵੇਂ ਉਹ ਵੱਡੀ ਵੱਛੀ ਉਹਦਾ ਕਿੰਨੀ ਚੰਗੀ ਆ ਯਾਰ।
ਮੈਂ ਕਿਹਾ ਦੇ ਕੇ ਹੀ ਦਿਖਾਏ ਡਾਕਟਰ, ਘੱਟ ਤੋਂ ਘੱਟ ਪੈਂਤੀ ਪੈਂਤੀ ਹਜ਼ਾਰ ਦੀਆਂ ਵੱਛੀਆਂ ਨੇ।
ਹੂੰ, ਸਹੀ ਗੱਲ ਆ ਬਾਈ, ਸਹੀ ਆ ਬਾਈ, ਸਹੀ ਆ। ਇਹਦੀ ਉਮਰ ਤਿੰਨ ਨੰਬਰ ਵਾਲੀ ਦੀ?
ਡਾਕਟਰ ਐ ਮੰਨ ਕੇ ਚੱਲ ਟੀਕੇ ਦੇ ਕਾਬਲ ਆ, ਸਾਲ ਤੋਂ ਪਲੱਸ ਆ ਗਈ, ਤੇਰਾਂ ਚੌਦਾਂ ਮਹੀਨਿਆਂ ਦੀ।
ਹੂੰ
ਬਾਕੀ ਵੱਛੀ ਦਾ ਫੇਸ ਫੂਸ ਦੇਖ ਤੂੰ,
ਹੂੰ, ਫੇਸ ਬੜਾ ਪਿਆਰਾ ਹਨਾ, ਬਿਊਟੀ ਚੈੱਕ ਕਰੋ ਪਹਿਲਾਂ, ਖੜਨੀ ਖੁੜਨੀ ਬੋਦੀ ਬਾਦੀ ਪੂਰੀ ਚੰਗੀ।
ਮਣਕੇ ਵਰਗੀ ਵੱਛੀ ਹੈਗੀ। ਬੋਦੀ ਦੇਖ ਕਰਾਂ ਵੱਛੀ ਦੀ,
ਕਿਆ ਬਾਤ ਆ ਯਾਰ,
ਘੋੜੀ ਵਾਲਾ ਨਖਰਾ ਵੱਛੀ ਚ,
ਮੈਂ ਕਹਿੰਦਾ ਇੱਕ ਚੀਜ਼ ਆ ਕਿ ਨਹੀਂ ਬਾਈ?
ਬਾਹਲੀ ਨਜਾਇਜ਼ ਚੰਗੀ ਹੈ ਡਾਕਟਰ ਵੱਛੀ, ਜਿੰਨੀ ਕਹਿ ਦਈਏ ਆਪਾਂ।
ਹੂੰ, ਕਿਆ ਬਾਤ ਐ ਤਾਂ ਫਿਰ ਹਜੇ ਉਮਰ ਵੀ ਮਸਤੀ ਵਾਲੀ ਆ ਕਿ ਨਹੀਂ?
ਖੁੱਲੀਆਂ ਆਈਆਂ ਕਰਕੇ ਥੋੜੀ ਜਿਹੀਆਂ ਮਸਤੀ ਜ਼ਰੂਰ ਕਰਦੀਆਂ, ਬਾਕੀ ਸਟਰਕਚਰ ਬਾਹਲੇ ਸੋਹਣੇ ਆ।
ਹਾਂਜੀ,
ਹੁਣ ਆ ਬੱਚਾ ਕੱਲਾ ਵੇਚਣਾ ਹੋਵੇ ਆਪਾਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦਾ ਵੇਚ ਦਈਏ।
ਬੜੇ ਆਰਾਮ ਨਾਲ ਵਿਕ ਜੂ। ਹੂੰ, ਬ੍ਰਾਂਡ ਪੀਸ ਆ ਬਾਈ, ਕਿਆ ਬਾਤ ਆ।
ਬ੍ਰਾਂਡ ਪੀਸ ਹੀ ਐ ਨਾ।
ਬਾਕੀ ਸੀਮਨ ਦੇ ਬਿਲਕੁਲ ਕਾਬਲ ਆ, ਸਮਾਈ ਨਹੀਂ ਭਾਲਦੀਆਂ
ਖੁੱਲੀਆਂ ਆਈਆਂ ਕਰਕੇ ਥੋੜੀ ਜਿਹੀ ਤੈਨੂੰ ਪਤਾ ਵੀ ਭੱਜ ਨੱਠ ਇਹਨਾਂ ਨੇ ਕਰਨੀ ਹੋਈ ਉਨੀ ਕੁ।
ਆ ਤਾਂ ਫਿਰ ਉਹ ਕਰਦੇ ਹੀ ਆ ਜਾਨਵਰ।
ਬਾਕੀ ਡਾਕਟਰ ਕੁਆਲਿਟੀ ਦੇਖ, ਜਾਨ ਜਾਨ ਦੇਖੀ ਤੂੰ ਬੱਚੇ 'ਚ,
ਹੂੰ, ਕਿਆ ਬਾਤ ਆ।
ਬਾਹਲੀ ਨਜਾਇਜ਼ ਚੰਗੀ ਵੱਛੀ ਆ।
ਹੂੰ, ਜੇ ਸਿੰਗਲ ਦਾ ਮੁੱਲ ਪਤਾ ਤੇ ਫੋਨ ਤੇ ਹੋ ਜਾਊ।
ਡਾਕਟਰ ਸਿੰਗਲ ਦਾ ਮੁੱਲ ਤਾਂ ਅਸਲ ਫੋਨ ਤੇ ਹੀ ਕਰਾਂਗੇ ਜੇ ਕਰਾਂਗੇ, ਫਿਲਹਾਲ ਆਪਾਂ ਸਿੰਗਲ ਵੇਚ ਕੇ ਖੁਸ਼ ਨਹੀਂ, ਆਪਾਂ ਵੇਚ ਕੇ ਸਾਰੀਆਂ ਇਕੱਠੀਆਂ ਹੀ ਖੁਸ਼ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਵੱਛੀ ਦਾ ਢਾਂਚਾ ਦੇਖ, ਖੜਨੀ ਖੁੜਨੀ ਦੇਖ ਵੱਛੀ ਦੀ, ਬਾਹਲੀ ਨਜਾਇਜ਼ ਚੰਗੀ ਵੱਛੀ ਹੈਗੀ।
ਹੂੰ, ਖੜਨੀ ਖੁੜਨੀ ਫੇਸ ਫੂਸ ਬੜਾ ਪਿਆਰਾ, ਬੋਦੀ ਵਾਦੀ ਬਾਹਲੀ ਚੰਗੀ ਹੈ ਕਰਮ ਵਾਲੀ ਦੀ। ਉੱਤੋਂ ਦੇਖੋ ਪੱਧਰ ਹੈ ਜਮਾ।
ਮੈਂ ਕਿਹਾ ਥੱਲੇ ਡਾਕਟਰ ਝੋਲੀ ਦੀ ਵੀ ਤੇ ਪਿੱਛੇ ਲੱਤਾਂ ਲੁੱਤਾਂ ਦੀਆਂ ਐ ਨਹੀਂ, ਲੱਤਾਂ ਇੱਕ ਦੂਜੇ ਦੇ ਵਿੱਚ ਵੱਜੀ ਜਾਣਗੀਆਂ।
ਕਿਆ ਬਾਤ। ਹੂੰ,
ਥੱਲੇ ਝੋਲੀ ਝੋਲੀ ਚਾਰੇ ਥਣ ਗੁਲਾਬੀ ਨੇ।
ਬਾਕੀ ਯਾਰ ਮੁੱਲ ਵੀ ਜਮਾ ਜਾਇਜ਼ ਨੇ, ਆਹ ਮੁੱਲ ਨਹੀਂ ਮਿਲਣੇ ਕਿ ਨਹੀਂ ਬਾਈ?
ਡਾਕਟਰ ਸਤਾਈ ਸਤਾਈ ਹਜ਼ਾਰ ਰੁਪਏ ਦਾ ਭਾਅ ਪੈ ਗਿਆ, ਇਹ ਜਿਹੀਆਂ ਵੱਛੀਆਂ ਕੋਈ ਦੇ ਕੇ ਦਿਖਾ ਦੇ ਸਤਾਈ ਹਜ਼ਾਰ ਦੇ ਭਾਅ ਚ।
ਸਹੀ ਗੱਲ ਆ ਬਾਈ। ਲੈ ਤੋਰਾ ਤੋਰਾ ਇੱਕ ਨੰਬਰ ਆ, ਪੂਰੀ ਮਸਤੀ ਕਰਦੀ ਆ, ਖੁਰਾਕ ਖਾਧੀ ਵੀ ਆ।
ਮਾਸੀ ਦਾ ਡਾਕਟਰ ਖੁਰਾਕ ਖਾਧੀ ਵੀ ਹੈਗੀ, ਜਿੰਦ ਜਾਨ ਵਾਲੀ ਵੱਛੀ ਹੈਗੀ।
ਹੂੰ, ਸਹੀ ਆ ਬਾਈ।
ਤੇ ਬਾਕੀ ਥੋੜੀਆਂ ਖੁੱਲੀਆਂ ਆਈਆਂ ਕਰਕੇ ਉਹਦਾ ਤੈਨੂੰ ਪਤਾ ਹੀ ਹੈਗਾ ਫਿਰ ਪਸ਼ੂ ਉਹਨਾਂ ਤਾਂ ਕਰਦਾ ਹੀ ਆ ਹਨਾ।
ਹੂੰ, ਕਰਦਾ ਹੀ ਆ ਬਾਈ ਇਹਨਾਂ।
ਜੇ ਜਾਨ ਹੋਊਗੀ ਤਾਂ ਹੀ ਛੜੱਪੇ ਲਾਊਗੀ, ਜੇ ਜਾਨ ਹੀ ਨਹੀਂ ਹੋਊ ਛੜੱਪੇ ਕਿੱਥੋਂ ਲਾਜੂ?
ਹਾਂ, ਫੇਰ ਹੀ ਫੇਰ ਹੀ ਭੱਜੂ ਨੱਠੂ ਹਨਾ।
ਹਾਂ,
ਹੂੰ, ਅੱਗੇ ਜਰਸੀ ਦਾ ਬ੍ਰਾਂਡ ਪੀਸ। ਕਿੰਨੀ ਉਮਰ ਹੈ ਕਰਮ ਵਾਲੀ ਦੀ?
ਇਹ ਡਾਕਟਰ ਹੈਗਾ ਦਸ ਗਿਆਰਾਂ ਕੁ ਮਹੀਨਿਆਂ ਦਾ ਬੱਚਾ।
ਠੀਕ ਹੈ।
ਹਾਂ,
ਹੂੰ, ਬਿਊਟੀਫੁਲ ਆ ਨਾ।
ਬਿਊਟੀ ਤਾਂ ਮੈਂ ਕਹਿੰਦਾ ਡਾਕਟਰ ਇੱਕ ਨੰਬਰ ਹੈਗੀ।
ਕਿਹੜੇ ਸੀਮਨ ਦੀ ਹੈ ਵੀਰੇ?
ਇਹ ਡਾਕਟਰ ਰੋਮੀਓ ਦੀ ਹੈਗੀ।
ਫੇਸ ਦੇਖ ਹਨਾ, ਲੈ ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ।
ਬੱਚੀ ਦਾ ਫੇਸ ਦੇਖ,
ਜਰਸੀ ਚ ਆ ਗਈ, ਮੰਗ ਫੁੱਲ ਘੱਟ ਮਿਲਦੀ ਆ।
ਇਹਦੇ ਵੀ ਵਿਦ ਡਿਟੇਲ ਟੋਕਨ ਵਗੈਰਾ ਸੀਗਾ, ਇਹਨੇ ਕਢਵਾ ਲਿਆ।
ਹੂੰ, ਓਕੇ।
ਦੇਖੋ ਆ ਕੱਲਾ ਮਣਕਾ ਜੀ ਰਹਿ ਗਿਆ, ਪਤਾ ਨਹੀਂ ਤਲਿਆਰੇ ਨਾਲ ਖਿੱਚ ਲਿਆ ਨੇ, ਕਢਵਾ ਗਈ ਇਹ।
ਹੂੰ, ਓਕੇ। ਹੂੰ, ਬਾਕੀ ਤੋਰਾ ਚੈੱਕ ਕਰੋ, ਕਲਰ ਕੁਲਰ ਬੜਾ ਚੰਗਾ, ਫੁੱਲ ਬਰੀਡ ਆ ਬਾਈ, ਝੋਲੀ ਝੋਲੀ ਇੱਕ ਨੰਬਰ।
ਮੈਂ ਕਿਹਾ ਡਾਕਟਰ ਜਾਨ ਜਿੰਦ ਵਾਲਾ ਤਾਂਤੀ ਕੋਈ ਨਹੀਂ ਬੱਚੀ ਚ ਤੇ ਬਰੀਡ ਵਾਲਾ
ਹੂੰ, ਸਹੀ ਆ, ਕਿਆ ਬਾਤ ਆ, ਡਾਇਮੰਡ ਪੀਸ ਆ ਨਾ।
ਸਟਰਕਚਰ ਬਹੁਤ ਜ਼ਿਆਦਾ ਸੋਹਣਾ ਡਾਕਟਰ ਬੱਚੀ ਦਾ।
ਹੂੰ,
ਬ੍ਰਾਂਡ ਜਰਸੀ ਹੈ ਜਮਾ।
ਬ੍ਰਾਂਡ ਜਰਸੀ।
ਬੱਚੀ ਦਾ ਫੇਸ ਟੋਆ ਟੂਆ ਦੇਖ, ਬੋਦੀ ਬੁੱਧੀ ਬਹੁਤ ਜ਼ਿਆਦਾ ਚੰਗੀ ਹੈ।
ਹੂੰ,
ਬਾਕੀ ਢਾਂਚਾ ਉੱਪਰ ਦਾ ਬਹੁਤ ਜ਼ਿਆਦਾ ਚੰਗਾ ਬੱਚੀ ਦਾ, ਝੋਲੀ ਝੂਲੀ ਦਾ ਅੰਤ ਕੋਈ ਨਹੀਂ।
ਕਿੰਨਾ ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਵੀਰੇ?
ਇਹਦੀ ਮਾਂ ਦਾ ਡਾਕਟਰ ਤੀਹ ਕਿਲੋ ਦਾ ਰਿਕਾਰਡ ਹੈਗਾ।
ਓਕੇ।
ਹਾਂ,
ਹੂੰ, ਫੇਸ ਫੂਸ, ਕੱਦ, ਬਰੀਡ ਸਾਰਾ ਕੁਝ ਓਕੇ ਆ ਬਾਈ, ਗੋਲ ਗੋਲ ਪਈ ਆ।
ਬਾਕੀ ਹਾਈਟ ਹੁਈਟ ਚੰਗੀ ਆ। ਮੰਨ ਲਾ ਦੋ ਕੁ ਮਹੀਨੇ ਸਾਹਮਣੇ ਬਣੀ ਆ ਡਾਕਟਰ ਇਹ ਤਾਂ।
ਹੂੰ
ਦੂਜੀਆਂ ਏਆਈ ਦੇ ਕਾਬਲ, ਇੱਕ ਦੀ ਏਆਈ ਆਪਾਂ ਕਰਤੀ,
ਹੂੰ, ਸਹੀ ਗੱਲ ਆ।
ਪਰ ਹੈ ਪੀਸ ਚਾਰੇ ਦੇ ਚਾਰੇ ਐ ਸਿਰਾ ਗਏ, ਡੈਮਡ ਹੀ ਆ।
ਡਾਇਮੰਡ ਹੀ ਆ, ਡਾਇਮੰਡ ਹੀ ਆ ਪੀਸ ਬਾਈ ਸਾਰੇ।
ਬਾਕੀ ਰੇਟ ਵਾਲਾ ਵੀ ਆਪਣਾ ਚੈਲੰਜ ਆ ਵੀ ਇਹ ਰੇਟ ਕੋਈ ਦੇ ਕੇ ਦਿਖਾ ਦੇ ਇਹੋ ਜਿਹੇ ਪੀਸ।
ਨਹੀਂ ਮਿਲਦਾ ਬਾਈ, ਆਹ ਰੇਟ ਨਹੀਂ ਮਿਲਦਾ ਹਨਾ।
ਅਗਲਾ ਮੰਨ ਕੇ ਚੱਲ ਵੀ ਜਾਂ ਤਾਂ ਐ ਕਹਿੰਦਾ ਡਾਕਟਰ ਰੇਟ ਫੋਨ ਤੇ ਕਰਾਂਗੇ, ਤੇ ਜਾਂ ਐ ਕਹਿ ਦਿੰਦਾ ਹੈਗਾ ਵੀ ਭਾਈ ਇਹਦਾ ਪੰਜਾਹ ਹਜ਼ਾਰ ਰੁਪਿਆ।
ਹੂੰ ਹੂੰ, ਸਹੀ ਗੱਲ ਆ ਬਾਈ, ਜਮਾ ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਜੇ ਕੱਲਾ ਜਰਸੀ ਦਾ ਤੇ ਉਰਲੀ ਬੱਚੀ ਵੇਚਣੀ ਹੋਵੇ, ਮਤਲਬ ਇੰਨੇ ਦੀਆਂ ਤਾਂ ਇਹੀ ਵਿਕ ਜਾਣਗੀਆਂ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਜੇ ਕੱਲੀ ਬੱਚੀ ਵੇਚਣੀ ਹੋਵੇ ਨਾ ਜਰਸੀ, ਆਪਾਂ ਪੈਂਤੀ ਤੋਂ ਪਲੱਸ ਵੇਚ ਦਿਆਂਗੇ।
ਹੂੰ, ਸਹੀ ਗੱਲ ਆ ਬਾਈ,
ਸੈਂਤੀ ਅਠੱਤੀ ਹਜ਼ਾਰ ਦੇ ਆਸ-ਪਾਸ ਬੱਚੀ ਵੇਚ ਦਾਂਗੇ ਕੱਲੀ ਦਾ ਆਪਾਂ।
ਵਿਕ ਜਾਣਾ, ਕਿਉਂ ਮੰਗ ਬਹੁਤ ਆ ਯਾਰ, ਬੱਚੇ ਬਹੁਤ ਘੱਟ ਮਿਲਦੇ ਹੈਗੇ।
ਮੰਗ ਬਹੁਤ ਆ ਜਾਂਦੀ ਡਾਕਟਰ।
ਬਾਕੀ ਪਲਿਆ ਵਾ ਬੱਚਾ, ਕੋਈ ਸਮਾਂ ਨਹੀਂ ਖਰਾਬ ਹੋਣਾ, ਜਾਣ ਸਰ ਸਮਾਂ ਲੈ ਲੈਣਾ।
ਬਾਕੀ ਜੇ ਤਿੰਨੇ ਐਚ ਐਫ ਕਿਸੇ ਨੇ ਇਕੱਠੀਆਂ ਲੈਣੀਆਂ ਹੁਣ ਜਰਸੀ ਨੂੰ ਛੱਡ ਕੇ, ਤਾਂ ਤਿੰਨੇ ਐਚ ਐਫ ਵੀ ਦੇ ਦਾਂਗੇ।
ਓਕੇ, ਠੀਕ ਆ।
ਮੁੱਲ ਨਹੀਂ ਕਰਨਾ, ਲੈਣਾ ਦੇਣਾ ਪਚਾਸੀ ਹਜ਼ਾਰ ਰੁਪਿਆ।
ਹੂੰ,
ਜਸਨ ਉਹ ਵਾਲਾ ਕੰਮ ਹੀ ਹੈਗਾ, ਛੋੜ ਕਰਨੀ ਉਹ ਆਪਾਂ ਖੁਸ਼ੀ ਦੀ ਜਿਹੜੀ ਮਰਜ਼ੀ ਕਰ ਦਈਏ।
ਠੀਕ ਆ, ਠੀਕ ਆ, ਚਲੋ ਜੀ। ਹੂੰ, ਤਿੰਨੇ ਐਚ ਐਫ ਵੀ ਬਾਈ ਕਹਿੰਦਾ ਪਚਾਸੀ ਹਜ਼ਾਰ ਦੀਆਂ ਦੇ ਦਿਆਂਗੇ ਜਰਸੀ ਨੂੰ ਛੱਡ ਕੇ, ਠੀਕ ਆ। ਤੇ ਪਹੁੰਚ ਪਹੁੰਚ ਦੇ ਵਿੱਚ ਹੋ ਜੂ।
ਪਹੁੰਚ ਡਾਕਟਰ ਨੇੜੇ ਤੇੜੇ ਦੀ ਹੋਈ, ਕੋਈ ਸੌ ਕਿਲੋਮੀਟਰ ਦੀ, ਕੋਈ ਡੇਢ ਸੌ ਕਿਲੋਮੀਟਰ ਕਰਦਾ, ਕੋਈ ਚੱਕਰ ਨਹੀਂ।
ਹੂੰ, ਠੀਕ ਆ ਬਾਈ। ਹੂੰ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।
ਬਾਕੀ ਇਹ ਜੇ ਬ੍ਰਾਂਡ ਪੀਸ ਨਹੀਂ ਮਿਲਦੇਗੇ।
ਨਹੀਂ ਮਿਲਦੇ ਬਾਈ, ਬਹੁਤ ਚੰਗੇ ਬੱਚੇ ਨੇਗੇ, ਸਾਰੇ ਚੰਗੇ ਆ ਬੱਚੇ ਯਾਰ, ਇੱਕ ਦੂਜੇ ਤੋਂ ਵੱਧ ਕੇ ਆ ਕਰਮ।
ਹਾਂ।